ਇਸ ਵਕਤ ਤੱਕ ਦੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਪਹਿਲੀ ਵੱਡੀ ਖਬਰ, ਦਿੱਲੀ ਦੇ ਵਿੱਚ ਹੋਏ ਬੰਬ ਧਮਾਕੇ ਬਾਰੇ ਨਵੀਂ ਅਪਡੇਟ ਆਈ ਹੈ। ਪੁਲਿਸ ਨੇ ਨਵਾਂ ਐਕਸ਼ਨ ਕਰ ਦਿੱਤਾ ਹੈ। ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਸ ਬਾਰੇ ਵੱਡਾ ਬਿਆਨ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਦਿੱਲੀ ਦੇ ਵਿੱਚ ਜਿਹੜੀਆਂ ਬੰਬ ਧਮਾਕਾ ਹੋਇਆ, ਉਹਦੇ ਬਾਰੇ ਨਵੀਂ ਅਪਡੇਟ ਦੱਸਦੇ ਹਾਂ। ਨਵੀਂ ਅਪਡੇਟ ਦੇ ਵਿੱਚ ਪੁਲਿਸ ਨੇ ਐਕਸ਼ਨ ਕੀਤਾ ਔਰ ਉਹ ਗੱਡੀ ਦਾ ਪਤਾ ਲਗਾ ਲਿਆ ਜਿਹੜੀ ਗੱਡੀ ਦੇ ਵਿੱਚ ਬੰਬ ਧਮਾਕਾ ਹੋਇਆ ਸੀ। ਉਹ ਗੱਡੀ i20 ਹੈ ਔਰ ਪੁਲਿਸ ਨੇ ਦੱਸਿਆ ਕਿ ਉਹ ਗੱਡੀ ਗੁਰੂਗ੍ਰਾਮ ਦੇ ਵਿੱਚ ਰਹਿੰਦੇ ਇੱਕ ਵਿਅਕਤੀ ਨਦੀਮ ਦੇ ਨਾਂ ਤੇ ਰਜਿਸਟਰਡ ਹੈ, ਉਹਦੇ ਨਾਂ ਤੇ ਉਹਦੀ ਕਾਪੀ ਬਣੀ ਹੋਈ ਹੈ। ਪਰ ਉਹ ਗੱਡੀ ਬਾਅਦ ਦੇ ਵਿੱਚ ਨਦੀਮ ਤੋਂ ਸਲਮਾਨ ਨਾਂ ਦੇ ਵਿਅਕਤੀ ਨੇ ਖਰੀਦ ਲਈ ਸੀ ਔਰ ਉਹਦੇ ਵਿੱਚ ਉਦੋਂ ਤਿੰਨ ਜਣੇ ਸਵਾਰ ਸੀਗੇ ਜਦੋਂ ਉਹਦੇ ਵਿੱਚ ਧਮਾਕਾ ਹੋਇਆ। ਹੁਣ ਇਹ ਸਾਰੇ ਦੇ ਉੱਪਰ ਵੱਡੇ ਸਵਾਲ ਖੜੇ ਹੋ ਗਏ ਨੇ। ਐਨਆਈਏ ਤੇ ਫੋਰੈਂਸਿਕ ਡਿਪਾਰਟਮੈਂਟ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ ਕਿ ਇਹ ਪੂਰਾ ਮਾਮਲਾ ਹੈ ਕੀ ਹੈ, ਬਲਾਸਟ ਹੋਇਆ ਕਿਉਂ ਹੈ। ਪਰ ਇਹਦੇ ਨਾਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਘਟਨਾ ਵਾਲੀ ਥਾਂ ਤੇ ਪਹੁੰਚੇ। ਪੁਲਿਸ ਨੇ ਕੇਸ ਦਰਜ ਕਰ ਲਿਆ ਹੋਇਆ ਔਰ ਅਮਿਤ ਸ਼ਾਹ ਨੇ ਇਹ ਕਿਹਾ ਕਿ ਇਹਦੇ ਤਾਰ ਦੂਰ ਤੱਕ ਜੁੜੇ ਹੋ ਸਕਦੇ ਨੇ, ਬਰੀਕੀ ਨਾਲ ਜਾਂਚ ਕਰਾਂਗੇ ਤੇ ਕੋਈ ਵੀ ਜ਼ਿੰਮੇਵਾਰ ਬਖਸ਼ਿਆ ਨਹੀਂ ਜਾਏਗਾ। ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਿਆਨ ਦਿੱਤਾ। ਉਹਨਾਂ ਨੇ ਇਸ ਘਟਨਾ ਦੇ ਉੱਪਰ ਦੁੱਖ ਵਿਅਕਤ ਕੀਤਾ ਔਰ ਭਰੋਸਾ ਦਿਵਾਇਆ ਕਿ ਇਹਦੀ ਬਹੁਤ ਗੰਭੀਰਤਾ ਦੇ ਨਾਲ ਤਹਿ ਤੱਕ ਜਾਂਚ ਕੀਤੀ ਜਾਵੇਗੀ। ਦੂਜੇ ਪਾਸੇ ਕੁਝ ਲੋਕ ਇਸ ਨੂੰ ਕਈ ਤਰ੍ਹਾਂ ਦੀ ਸਿਆਸਤ ਨਾਲ ਜੋੜ ਕੇ ਵੀ ਆਪੋ ਆਪਣੇ ਬਿਆਨ ਸੋਸ਼ਲ ਮੀਡੀਆ ਤੇ ਦੇ ਰਹੇ ਨੇ। ਹੁਣ ਇਹਨਾਂ ਸਾਰੇ ਅਨੁਮਾਨਾਂ ਦੇ ਵਿੱਚੋਂ ਸੱਚ ਕੀ ਨਿਕਲੇਗਾ, ਉਹ ਆਉਣ ਵਾਲਾ ਟਾਈਮ ਦੱਸੇਗਾ। ਬੀਤੇ ਕੱਲ ਜਿਹੜੀ ਜੰਮੂ ਕਸ਼ਮੀਰ ਤੇ ਹਰਿਆਣੇ ਦੀ ਪੁਲਿਸ ਨੇ ਸਾਂਝਾ ਐਕਸ਼ਨ ਕਰਕੇ ਤਿੰਨ ਚਾਰ ਡਾਕਟਰ ਫੜਨ ਦਾ ਦਾਅਵਾ ਕੀਤਾ, ਜਿਹੜੇ ਕਿ ਹਰਿਆਣਾ ਦੇ ਫਰੀਦਾਬਾਦ ਚੋਂ ਫੜੇ ਗਏ। ਉਹ ਡਾਕਟਰ ਜੰਮੂ ਕਸ਼ਮੀਰ ਦੇ ਅਨੰਤਨਾਗ ਨਾਲ ਸੰਬੰਧਿਤ ਦੱਸੇ ਜਾਂਦੇ ਨੇ। ਉਹ ਸਰਕਾਰੀ ਡਾਕਟਰ ਗ੍ਰਿਫਤਾਰ ਕੀਤੇ ਗਏ ਨੇ, ਕਿਉਂਕਿ ਪਿਛਲੇ ਦਿਨੀ ਅਨੰਤਨਾਗ ਦੇ ਵਿੱਚੋਂ ਇੱਕ ਡਾਕਟਰ ਦੇ ਲਾਕਰ ਦੇ ਵਿੱਚੋਂ, ਪੁਲਿਸ ਦਾ ਦਾਅਵਾ ਹੈ ਪੁਲਿਸ ਦਾ, ਕਿ ਅਸੀਂ AK-47 ਕੱਢੀ ਹੈ। ਹੁਣ ਇਹ ਦਾਅਵਾ ਕਿੰਨਾ ਸੱਚਾ ਹੈ ਤੇ ਕਿੰਨਾ ਝੂਠਾ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਇੱਥੇ ਬਹੁਤ ਕੁਝ ਚੱਲੀ ਜਾਂਦਾ। ਪਰ ਪੁਲਿਸ ਨੇ ਦਾਅਵਾ ਕੀਤਾ ਕਿ ਉਹਦੇ ਹਥਿਆਰ ਮਿਲਿਆ। ਉਸ ਤੋਂ ਬਾਅਦ ਫਿਰ ਤਿੰਨ ਡਾਕਟਰ ਜਿਹੜੇ ਆ ਉਹ ਹਰਿਆਣਾ ਦੇ ਫਰੀਦਾਬਾਦ ਚੋਂ ਕੱਲ ਗ੍ਰਿਫਤਾਰ ਕੀਤੇ ਗਏ, ਜਿਨ੍ਹਾਂ ਬਾਰੇ ਖਬਰ ਆਈ ਕਿ ਉਹਨਾਂ ਕੋਲੋਂ 360 ਕਿਲੋ ਧਮਾਕਾ ਖੇਜ ਸਮੱਗਰੀ ਬਰਾਮਦ ਹੋਈ ਹੈ। ਹੁਣ ਦੂਜੇ ਪਾਸੇ ਇਹ ਜਿਹੜਾ ਬਲਾਸਟ ਦਿੱਲੀ ਦੇ ਵਿੱਚ ਹੋਇਆ, ਇਹ ਵੀ ਕੁਝ ਲੋਕ ਇੱਧਰ ਨੂੰ ਤਾਰਾਂ ਜੋੜ ਕੇ ਦੇਖ ਰਹੇ ਨੇ, ਪਰ ਅਜੇ ਤੱਕ ਨਿਸ਼ਚੇ ਨਾਲ ਕੁਝ ਨਹੀਂ ਕਿਹਾ ਜਾ ਸਕਦਾ ਕਿ ਇਹ ਕਿਉਂ ਹੋਇਆ। ਪਰ ਨਵੀਂ ਅਪਡੇਟ ਦੇ ਮੁਤਾਬਕ ਕੇਸ ਦਰਜ ਕਰ ਲਿਆ ਗਿਆ ਔਰ ਇਹ ਪਤਾ ਲਾ ਲਿਆ ਗਿਆ ਕਿ ਗੱਡੀ ਕਿਸ ਦੀ ਹੈ ਔਰ ਇਹ ਪਤਾ ਲਾ ਲਿਆ ਗਿਆ ਕਿ ਉਹ ਬਾਅਦ ਚ ਖਰੀਦੀ ਕਿਸ ਨੇ ਸੀ। ਔਰ ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਕੇ ਇਹ ਦੱਸ ਰਹੀ ਹੈ ਕਿ ਗੱਡੀ ਦੇ ਵਿੱਚ ਕੁਝ ਵਿਅਕਤੀ ਉਸ ਟਾਈਮ ਸਵਾਰ ਸੀ ਜਿਹੜੀ ਗੱਡੀ 'ਚ ਬਲਾਸਟ ਹੋਇਆ। ਮੌਤਾਂ ਦੀ ਗਿਣਤੀ 9 ਹੋ ਚੁੱਕੀ ਹੈ, 24 ਦੇ ਕਰੀਬ ਵਿਅਕਤੀ ਜ਼ਖਮੀ ਹੋ ਚੁੱਕੇ ਨੇ ਇਸ ਬਲਾਸਟ ਦੇ ਵਿੱਚ। ਔਰ ਇਹ ਬਲਾਸਟ ਦਿੱਲੀ ਦੇ ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਕੋਲੇ ਹੋਇਆ। ਇਸ ਤੋਂ ਬਾਅਦ ਹੁਣ ਅਗਲੀ ਖਬਰ ਜਿਹੜੀ ਆ ਉਹ ਤਰਨਤਾਰਨ 'ਚ ਅੱਜ ਪੈ ਰਹੀਆਂ ਵੋਟਾਂ ਬਾਰੇ ਹੈ। ਅੱਜ ਤਰਨਤਾਰਨ ਦੇ ਵਿੱਚ ਵੋਟਾਂ ਸਵੇਰੇ ਹੀ ਪੈਣੀਆਂ ਸ਼ੁਰੂ ਹੋ ਗਈਆਂ ਸੀ ਔਰ ਸ਼ਾਮ ਦੇ 6 ਵਜੇ ਤੱਕ ਪੈਣਗੀਆਂ। ਤਰਨਤਾਰਨ ਦੇ ਵਿੱਚ 1,90,000 ਜਿਹੜੇ ਵੋਟਰ ਨੇ ਉਹਨਾਂ ਨੇ ਵੋਟ ਪਾਉਣੀ ਹੈ। ਉਹਨਾਂ ਚੋਂ ਕਿੰਨੇ ਪਾਉਣ ਆਉਂਦੇ ਨੇ ਇਹ ਤਾਂ ਗੱਲ ਵੱਖਰੀ ਹੈ, ਪਰ ਇੰਨੇ ਵੋਟਰ ਉੱਥੇ ਹੈਗੇ ਨੇ। ਔਰ ਦੂਜਾ, ਉਸ ਹਲਕੇ ਦੇ ਵਿੱਚ 222 ਪੋਲਿੰਗ ਬੂਥ ਬਣਾਏ ਗਏ, ਜਿਨ੍ਹਾਂ ਦੇ ਵਿੱਚੋਂ 114 ਪੋਲਿੰਗ ਬੂਥਾਂ ਦੇ ਉੱਪਰ ਕੇਂਦਰੀ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਨੇ ਔਰ 100 ਦੇ ਕਰੀਬ ਜਿਹੜੇ ਪੋਲਿੰਗ ਬੂਥ ਨੇ ਉਹਨਾਂ ਨੂੰ ਸੰਵੇਦਨਸ਼ੀਲ ਐਲਾਨਿਆ ਗਿਆ। ਪੰਜਾਬ ਦੇ ਵਿੱਚ ਦਿੱਲੀ ਵਾਲੀ ਘਟਨਾ ਨੂੰ ਲੈ ਕੇ ਹਾਈ ਅਲਰਟ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਸਾਰੀਆਂ ਸੁਰੱਖਿਆ ਫੋਰਸਾਂ ਨੂੰ ਚੌਕਸ ਕੀਤਾ ਗਿਆ ਔਰ ਕੇਂਦਰ ਸਰਕਾਰ ਵੱਲੋਂ ਵੀ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਨੂੰ ਵੀ ਹਾਈ ਅਲਰਟ ਕੀਤਾ ਗਿਆ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਪੰਜਾਬ ਦੇ ਵਿੱਚ ਅੱਜ ਇੱਕ ਸੀਟ ਦੇ ਉੱਪਰ ਵੋਟਾਂ ਪੈਣ ਕਰਕੇ ਪੰਜਾਬ ਨੂੰ ਹੋਰ ਵੀ ਜ਼ਿਆਦਾ ਹਾਈ ਅਲਰਟ ਤੇ ਰੈੱਡ ਅਲਰਟ ਦੇ ਉੱਪਰ ਰੱਖਿਆ ਗਿਆ। ਔਰ ਇਸ ਸਬੰਧ ਦੇ ਵਿੱਚ ਜੋ ਨਵੀਂ ਅਪਡੇਟ ਆਏਗੀ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਮੈਂ ਇਹ ਗੱਲ ਜ਼ਰੂਰ ਕਰਾਂਗਾ ਕਿ ਤਰਨਤਾਰਨ ਦੀਆਂ ਚੋਣਾਂ ਦੇ ਵਿੱਚ ਜਿਹੜੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨੇ ਨੇ, ਉਹਨਾਂ ਦੇ ਦਿਲ ਧੁੜਕੂ ਧੁੜਕੂ ਕਰ ਰਹੇ ਨੇ, ਪਰ ਵਿਚਾਰੀ ਜਨਤਾ ਹਰ ਵੇਰੀ ਉਹ ਰਾਜ ਬਰਾੜ ਦਾ ਗੀਤ ਸੀ, ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ। ਤਾਂ ਲੋਕਾਂ ਨਾਲ ਹਮੇਸ਼ਾ ਇੰਜ ਹੁੰਦੀ ਹੈ। ਹੁਣ ਇਹਨਾਂ ਚੋਣਾਂ 'ਚੋਂ ਕੀ ਨਿਕਲਦਾ ਇਹ ਆਉਣ ਵਾਲਾ ਟਾਈਮ ਦੱਸੂਗਾ, ਪਰ ਪਹਿਲਾਂ ਤਾਂ ਲੋਕਾਂ ਨਾਲ ਇੰਜ ਹੀ ਹੁੰਦਾ ਆਇਆ। ਇੱਕ ਇੱਕ ਜਿਹੜੀ ਸੀਟ ਹੈ ਉਹ ਕੋਈ ਬਹੁਤਾ ਅਰਥ ਨਹੀਂ ਰੱਖਦੀ। ਜਿੱਤੂਗਾ ਕੌਣ? ਵੇਖੋ ਜੀ, ਇਹਨਾਂ ਚਾਰਾਂ ਚੋਂ ਹੀ ਜਿੱਤਣਾ, ਪੰਜਾਂ ਚੋਂ ਕਿਸੇ ਨੇ। ਹੁਣ ਉਹ ਜਿੱਤੂਗਾ ਤੇ ਜਿੱਤ ਕੇ ਕੀ ਕਰੂਗਾ, ਸਵਾਲ ਤਾਂ ਇਹ ਗੱਲ ਦਾ ਨਾ। ਵੇਖੋ, ਆਮ ਆਦਮੀ ਪਾਰਟੀ ਨੇ ਜਿਹੜਾ ਹਰਮੀਤ ਸਿੰਘ ਸੰਧੂ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਉਹ ਅਕਾਲੀ ਦਲ ਚੋਂ ਲਿਆ ਗਿਆ। ਪਹਿਲਾਂ ਪਿਛਲੀਆਂ ਚੋਣਾਂ ਵੇਲੇ ਅਕਾਲੀ ਦਲ ਵੱਲੋਂ ਹਰਮੀਤ ਸਿੰਘ ਸੰਧੂ ਹੋਰਾਂ ਨੇ ਚੋਣ ਲੜੀ ਸੀ ਤੇ ਇਸ ਵਾਰ ਉਹ ਆਮ ਆਦਮੀ ਪਾਰਟੀ 'ਚ ਆਏ ਨੇ। ਦੂਜੇ ਪਾਸੇ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਕਰਨਵੀਰ ਸਿੰਘ ਬੁਰਜ, ਤੀਜੇ ਪਾਸੇ ਮਨਦੀਪ ਸਿੰਘ ਜਿਨ੍ਹਾਂ ਦਾ ਚੋਣ ਨਿਸ਼ਾਨ ਬਾਲਟੀ ਹੈ, ਉਹ ਉਧਰ ਜਿਹੜੇ ਅੰਮ੍ਰਿਤਪਾਲ ਹੋਰਾਂ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੇ ਵੱਲੋਂ ਦੱਸੇ ਜਾ ਰਹੇ ਨੇ, ਔਰ ਜਿਹੜਾ ਭਾਜਪਾ ਦਾ ਉਮੀਦਵਾਰ ਹਰਜੀਤ ਸਿੰਘ ਔਰ ਇਸ ਤੋਂ ਇਲਾਵਾ ਅਕਾਲੀ ਦਲ ਦਾ ਉਮੀਦਵਾਰ ਹੈ ਬੀਬੀ ਸੁਖਵਿੰਦਰ ਕੌਰ ਰੰਧਾਵਾ। ਹੁਣ ਇਹ ਸਾਰਿਆਂ ਨੇ ਆਪੋ ਆਪਣਾ ਜ਼ੋਰ ਲਾਇਆ, ਫਿਰ ਵਾਅਦੇ ਕੀਤੇ ਲੋਕਾਂ ਨਾਲ, ਫਿਰ ਦਾਅਵੇ ਕੀਤੇ, ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ, ਪਰ ਇਸ ਦੇ ਬਾਵਜੂਦ ਜਿੱਤੂਗਾ ਕੌਣ, ਇਹ 14 ਤਰੀਕ ਨੂੰ ਪਤਾ ਲੱਗੂਗਾ ਜਦੋਂ ਨਤੀਜਾ ਆਏਗਾ। ਉਸ ਤੋਂ ਪਹਿਲਾਂ ਨਿਸ਼ਚੇ ਨਾਲ ਕੁਝ ਵੀ ਕਹਿਣਾ ਸੰਭਵ ਨਹੀਂ ਹੈ, ਕਿਉਂਕਿ ਤੁੱਕੇ ਤੇ ਅੰਦਾਜ਼ੇ ਹਮੇਸ਼ਾ ਝੂਠੇ ਸਾਬਤ ਹੋ ਸਕਦੇ ਨੇ। ਇਸ ਕਰਕੇ ਕੁਝ ਵੀ ਜਿਹੜਾ ਉਹ ਤੁੱਕੇ ਨਾਲ ਨਹੀਂ ਕਿਹਾ ਜਾ ਸਕਦਾ ਤੇ ਨਹੀਂ ਕਹਿਣਾ ਚਾਹੀਦਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ, ਸ਼ੁਕਰੀਆ।